ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਖੜੇ ਆ ਜੀ ਸੰਗਰੂਰ ਤੋਂ, ਇਹ ਹਾਈਵੇ ਜਿਹੜਾ ਜਾ ਰਿਹਾ ਜੀ ਬਠਿੰਡੇ ਨੂੰ, ਤੇ ਇਸ ਰੋਡ ਦੇ ਉੱਤੇ ਇੱਕ ਸਾਡੀ ਐਸੀ ਜੋੜੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜੇ ਕਹਿ ਲਈਏ ਜੀ ਭੰਗੜੇ ਤੇ ਗਿੱਧੇ ਨੂੰ ਇੱਕ ਚੰਗੀ ਇੱਕ ਪਛਾਣ ਦਵਾਈ, ਤੇ ਉਹ ਜੋੜੀ ਹੈਗੀ ਆ ਜੀ ਬਲਾਸਟਰ ਜੋੜੀ। ਠੀਕ ਹੈ ਜੀ, ਇਹਨੂੰ ਤੁਸੀਂ ਲਗਭਗ ਇਸ ਜੋੜੀ ਨੂੰ ਬਹੁਤ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਹਰੇਕ ਜਗ੍ਹਾ ਤੁਸੀਂ ਇਹਨਾਂ ਨੂੰ ਦੇਖਦੇ ਹੋ। ਤੇ ਬਾਈ ਹੁਣਾਂ ਨੇ ਇੱਕ ਫੂਡ ਪੁਆਇੰਟ ਸ਼ੁਰੂ ਕੀਤਾ ਆ ਜਿਹੜਾ ਕਿ ਇੱਕ ਬਠਿੰਡੇ ਰੋਡ ਦੇ ਉੱਤੇ ਆ। ਤੇ ਬਾਈ ਹੁਣਾਂ ਨਾਲ ਹੁਣ ਆਪਾਂ ਚੱਲਦੇ ਆ, ਗੱਲਬਾਤ ਕਰਦੇ ਆ, ਨਾਲੇ ਦਿਖਾਉਣੇ ਤੁਹਾਨੂੰ ਰੈਸਟੋਰੈਂਟ ਤੇ ਨਾਲੇ ਫੂਡ ਟੇਸਟ ਕਰਕੇ ਦੱਸਦੇ ਆ ਤੇ ਬਾਈ ਹੁਣਾਂ ਦਾ ਖਾਣਾ ਕਿਵੇਂ ਦਾ ਆ। ਤੇ ਸੋ ਆਓ ਹੁਣ ਚੱਲੀਏ ਅੰਦਰ। ਤੇ ਲਓ ਜੀ, ਆਹ ਆ ਜੀ ਬਾਈ ਹੁਣਾਂ ਦਾ ਸੈਟਅਪ ਬਣਾਇਆ ਹੋਇਆ।
ਗਾਗੜੀ ਅੰਦਰ ਹੋਇਆ ਪੁੱਤ ਤੂੰ, ਤੇਰੇ ਸਲੀਪ ਆਈ ਆ।
ਇੱਕ ਛੋਟਾ ਜਿਹਾ ਸੈਟਅਪ ਬਾਹਰ ਰੱਖਿਆ ਹੋਇਆ ਇਹਨਾਂ ਨੇ, ਚੇਅਰ ਕੁਰਸੀਆਂ ਵਗੈਰਾ ਦਾ। ਉਹ ਸੋਹਣੀ ਜਗ੍ਹਾ, ਬੜੀ ਸ਼ਾਂਤ ਜਿਹੀ ਲੋਕੇਸ਼ਨ ਦੇ ਉੱਤੇ ਆ। ਤੇ ਇੱਧਰ ਬਾਈ ਹੁਣਾਂ ਦਾ ਇੱਕ ਕਾਊਂਟਰ ਹੈਗਾ ਤੇ ਇੱਥੇ ਬਾਈ ਹੁਣਾਂ ਨੇ ਇੱਕ ਨਵਾਂ ਪ੍ਰੋਸੀਜਰ ਰੱਖਿਆ, ਕੀ ਆ ਉਹ ਬਾਅਦ ਚ ਗੱਲ ਕਰਕੇ ਦੱਸਦੇ ਆ। ਤੇ ਸਭ ਤੋਂ ਪਹਿਲਾਂ ਇੱਧਰ ਗੱਲਬਾਤ ਕਰ ਲੈਂਦੇ ਆ ਬਾਈ ਹੁਣਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਭਾਜੀ?
ਬਹੁਤ ਵਧੀਆ, ਬਹੁਤ ਵਧੀਆ, ਸ਼ੁਕਰ ਸ਼ੁਕਰ।
ਠੀਕ ਠਾਕ ਹੋ? ਪਹਿਲਾਂ ਤਾਂ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਤੁਹਾਡੀ ਇੱਕ ਨਵੀਂ ਸ਼ੁਰੂਆਤ ਦੀਆਂ।
thank you ਜੀ, thank you, thank you, thank you, thank you, thank you
ਤੇ ਹੁਣ ਅੱਛਾ, ਸਵਾਲ ਬਹੁਤ ਨੇ ਭਾਜੀ, ਠੀਕ ਹੈ ਜੀ, ਕਿਉਂਕਿ ਮੇਨ ਚੀਜ਼ ਕਈ ਭਰਾਵਾਂ ਦੇ ਸਵਾਲ ਹੋਣਗੇ, ਕਈਆਂ ਦੇ ਚੀਜ਼ ਨੂੰ ਹੋਣਗੇ ਹਨਾ।
ਜੀ। ਜੀ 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 ਜੀ
ਬਈ ਫੂਡ ਲਾਈਨ ਨੂੰ ਚੁਣ ਲਿਆ ਤੁਸੀਂ, ਇੱਕ ਪਾਸੇ ਭੈਣ ਜੀ ਹੁਣਾਂ ਨੇ ਇੱਕ ਬੁਟੀਕ ਵਾਲਾ ਸ਼ੁਰੂ ਕਰਤਾ, ਤੇ ਇਹ ਜਿਹੜੀ ਤੁਸੀਂ ਲਾਈਨ ਫੂਡ ਲਾਈਨ ਚੁਣੀ ਆ, ਇਹ ਕਿਵੇਂ ਵੀ ਕੀ ਦਿਮਾਗ 'ਚ ਆਇਆ ਵੀ ਕਿਹੜੀ ਚੀਜ਼ ਇਦਾਂ ਦੀ ਲੈ ਕੇ ਆ ਗਈ ਵੀ ਹਾਂ ਵੀ ਹੁਣ ਇਹਨੂੰ ਫੂਡ ਲਾਈਨ ਵਾਲੇ ਪਾਸੇ ਨੂੰ ਤੁਰ ਪਈਏ?
ਜੀ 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 ਜੀ। ਪਹਿਲਾਂ ਤਾਂ ਰੱਖਣਾ ਸੀ ਅਸੀਂ ਚਾਹ ਚੂਰੀ ਦਾ, ਸਪੈਸ਼ਲੀ ਰੱਖਿਆ ਸੀ ਵੀ ਇਕੱਲਾ ਚਾਹ ਚੂਰੀ ਦੀ ਕਰਨਾ। ਫਿਰ ਉਹਦੇ ਨਾਲ ਜਿੱਦਾਂ ਕਸਟਮਰ ਆਉਂਦਾ ਰਿਹਾ, ਉਹਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਗੈਸ ਦਿੱਤੀਆਂ ਵੀ ਯਾਰ ਤੁਸੀਂ ਆਹ ਵੀ ਕਰੋ, ਆਹ ਵੀ ਕਰੋ।
ਅੱਛਾ,
ਫਿਰ ਨਾਲ ਇਹ ਸੋਚਿਆ ਵੀ ਫੂਡ ਦੇ ਦਈਏ ਇੱਕ, ਜਿੱਦਾਂ ਸਪੈਸ਼ਲ ਸਾਡੇ ਪੀਜ਼ਾ ਹੋ ਗਿਆ, ਬਰਗਰ ਹੋ ਗਏ, ਇੱਦਾਂ ਦੀ ਆਈਟਮਾਂ ਅਸੀਂ ਆਖਿਆ ਵੀ ਚਲੋ ਨਾਲ ਰੱਖ ਕੇ ਚੱਲੀਏ ਤਾਂ ਬੈਟਰ ਰਹੂਗਾ।
ਹੂੰ, ਅੱਛਾ, ਹੂੰ, ਓਕੇ।
ਹਾਂਜੀ
ਅੱਛਾ, ਕਿਵੇਂ ਕਿਵੇਂ ਦੇ ਨਾਮ ਰੱਖੇ ਸੀ? ਇੱਕ ਤਾਂ ਸਪੈਸ਼ਲ ਚਾਹ ਚੂਰੀ ਅਸੀਂ ਤਾਂ ਸਪੈਸ਼ਲ ਚਾਹ ਚੂਰੀ ਵਾਸਤੇ ਆਏ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਕਿਹੜੇ ਕਿਹੜੇ ਨਾਮ? ਇੱਕ ਤੁਹਾਡਾ ਬਲਾਸਟਰ ਜੋੜੀ ਪੀਜ਼ਾ।
ਪੀਜ਼ਾ ਰੱਖਤਾ ਸਪੈਸ਼ਲ, ਉਹ ਤਾਂ ਰੱਖਤਾ ਵੀ ਉਹ 'ਚ ਸਾਡਾ ਨਾ ਵੈਜੀਟੇਬਲਸ ਜਿਹੜੀਆਂ ਨੇ ਉਹ ਜ਼ਿਆਦਾ ਹੋਣਗੀਆਂ, ਠੀਕ ਹੈ, ਚੀਜ਼ ਜ਼ਿਆਦਾ ਹੁੰਦੀ ਹੈ, ਉਹਦੇ ਨਾਲ ਵੀ ਪੀਜ਼ਾ ਨਾ ਇੱਕ ਫੁੱਲ ਲੋਡਡ ਜਿਹਾ ਬਣ ਜਾਂਦਾ,
ਅੱਛਾ, ਮਤਲਬ ਇਹ ਕਹਿ ਸਕਦੇ ਆ ਵੀ ਜਿਵੇਂ ਬਲਾਸਟਰ ਜੋੜੀ ਦਾ ਐਂਟਰਟੇਨਮੈਂਟ ਸਟੇਜ ਤੇ ਹੁੰਦਾ ਸੀ, ਸਭ ਤੋਂ ਵੱਡਾ ਹੁੰਦਾ ਸੀਗਾ, ਤੇ ਉਹੀ ਅੱਜ ਪੀਜ਼ੇ ਵਿੱਚ ਸਭ ਤੋਂ ਜ਼ਿਆਦਾ ਜ਼ਿਆਦਾ ਟੇਸਟ ਤੇ ਫਲੇਵਰਫੁਲ ਜਿਹੜਾ ਤੁਹਾਨੂੰ ਉਹ ਪੀਜ਼ਾ ਮਿਲਣਾ।
ਧਮਾਕਾ ਹੁੰਦਾ ਪੀਜ਼ਾ ਮਿਲਣਾ। ਹਾਂਜੀ, ਐਵੇਂ ਗੱਲ ਹੈ ਜੀ।
ਇਹ ਵੀ ਗੱਲ ਆ ਨਾ ਬਾਈ ਜੀ?
ਜੀ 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 ਜੀ
ਕਿਆ ਬਾਤ ਹੈ। ਤੇ ਬਾਈ ਜੀ, ਮੈਨਿਊ ਜਦੋਂ ਡਿਸਾਈਡ ਕਰ ਰਹੇ ਸੀਗੇ, ਜਦੋਂ ਤੁਸੀਂ ਇੱਕ ਸਲਾਹ ਕੀਤੀ ਹੋਣੀ ਆ ਵੀ ਹਾਂ ਵੀ ਹੁਣ ਆਪਾਂ ਕੁਝ ਫ੍ਰੀ ਬੈਠੇ ਆ, ਪਾਰਟ ਟਾਈਮ ਕੁਝ ਕੰਮ ਕਰਨਾ, ਤੇ ਇਹ ਦਿਮਾਗ 'ਚ ਤੁਹਾਡੇ ਆਇਆ ਸੀ ਕਿ ਭੈਣ ਜੀ ਹੁਣਾਂ ਦੇ ਆਇਆ ਸੀ?
ਜੀ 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 ਜੀ। ਇਹ ਦੋਨਾਂ ਦੀ ਆਇਆ ਸੀ ਜ਼ਿਆਦਾ, ਉਹਨਾਂ ਦੀ ਉਹਦੇ ਕਹਿੰਨੂੰ ਹੌਸਲਾ ਤਾਂ ਉਹਨਾਂ ਦੀ ਹੁੰਦਾ ਮੈਨੂੰ ਜ਼ਿਆਦਾ।
ਓਕੇ,
ਫਿਰ ਮੰਮੀ ਪਾਪਾ ਬੈਠੇ, ਚਲੋ ਮੈਂ ਚੁੱਪ ਕੇ ਜੇ ਕਰਤਾ ਵੀ ਹੁਣ ਕਰਨਾ ਤਾਂ ਕਰਨਾ ਹੀ ਆ।
ਅੱਛਾ, ਓਕੇ, ਕਿਆ ਬਾਤ ਹੈ।
ਹਾਂ ਜੀ।
ਅੱਛਾ, ਤੁਹਾਡੇ ਦੋਨਾਂ 'ਚੋਂ ਜ਼ਿਆਦਾ ਖਾਣ ਪੀਣ ਵਾਲਾ ਸ਼ੌਕੀਨ ਕੌਣ ਆ?
ਸ਼ੌਕੀਨ ਖਾਣ ਪੀਣ ਵਾਲਾ ਦੋਨੇ ਨਹੀਂ ਹੈਗੇ, ਦੋਨੇ ਨਹੀਂ ਹੈਗੇ, ਬਹੁਤ ਘੱਟ ਖਾਣੇ ਪੀਣੇ ਜੀ ਅਸੀਂ।
ਦੋਨੇ ਨਹੀਂ ਹੈਗੇ? ਕੀ ਬਾਤ ਹੈ।
ਜੀ ਜੀ ਜੀ।
ਅੱਛਾ, ਦੋਨੇ ਸ਼ੌਕੀਨ ਹੈ ਨਹੀਂ ਗੇ ਤੇ ਖਾਣ ਪੀਣ ਵਾਸਤੇ ਤੁਸੀਂ ਰੈਸਟੋਰੈਂਟ ਖੋਲਿਆ।
ਬਸ ਉਹ ਵੀ ਕਾਜਲ ਖਾ ਲੈਂਦੀ ਆ ਕਦੇ ਕਦੇ, ਤੇ ਮੈਂ ਵੀ ਬਹੁਤ ਘੱਟ ਖਾਂਦਾ।
ਅੱਛਾ, ਤੇ ਆਪਣਾ ਤਾਂ ਬਣਾ ਕੇ ਖਾਂਦੇ ਹੋਵੋਗੇ ਹੁਣ, ਕਿਉਂਕਿ ਆਪਣੀ ਚੀਜ਼ ਦਾ ਤਾਂ ਪਤਾ ਵੀ ਆਪਾਂ ਕਿਵੇਂ ਦੀ ਚੀਜ਼ ਬਣਾਉਂਦੇ ਆ ਨਾ।
ਹਾਂ, ਆਪਣਾ ਬਣਾ ਕੇ ਜ਼ਰੂਰ ਖਾਈਦਾ। ਜੀ ਜੀ ਜੀ, ਖੁਦ ਮੈਂ ਆਪ ਬਣਾ ਕੇ ਖਾਂਦਾ ਗਾ, ਤੇ ਕਾਜਲ ਵੀ ਖੁਦ ਬਣਾ ਕੇ, ਕਈ ਵਾਰ ਮੈਂ ਕਾਜਲ ਨੂੰ ਬਣਾ ਕੇ ਦਿੱਤਾ ਗਾ।
ਓਕੇ,
ਤੇ ਟੇਸਟ ਸਾਡਾ ਦੋਨਾਂ ਦਾ ਇੱਕੋ ਹੀ ਆ, ਵੀ ਅਸੀਂ ਜੇ ਉਹ ਬਣਾਵੇ ਤਾਂ ਵੀ ਉਹਦਾ ਟੇਸਟ ਇੱਕੋ ਜਿਹਾ, ਤਾਂ ਮੈਂ ਬਣਾਵਾਂ ਤਾਂ ਮੇਰਾ ਵੀ ਟੇਸਟ।
ਕਿਆ ਬਾਤ, ਕਿਆ ਬਾਤ ਹੈ। ਬਾਈ ਮੈਨੂੰ ਇੱਕ ਹੋਰ ਦੱਸ ਦਿਓ ਵੀ ਜਿਹੜਾ ਸਟੇਜ ਦਾ ਪ੍ਰੋਗਰਾਮ ਹੈ।
ਜੀ ਜੀ
ਅੱਛਾ, ਇੱਕ ਚੀਜ਼ ਹੋਰ ਗੱਲ ਵੀ ਆ ਵੀ ਪੰਜਾਬ ਦੇ ਵਿੱਚ ਇੱਕ ਟਾਈਮ ਇਦਾਂ ਦਾ ਸੀਗਾ, ਇਹ ਡਾਂਸਰ ਕੁੜੀਆਂ ਹੋ ਗਈਆਂ, ਸਟੇਜ ਤੇ ਪਰਫਾਰਮੈਂਸ ਕਰਨ ਵਾਲੇ ਮੁੰਡੇ ਹੋ ਗਏ, ਉਹਨਾਂ ਨੂੰ ਕਿਸੇ ਚੰਗੀ ਨਿਗਾਹ ਨਾਲ ਨਹੀਂ ਦੇਖਿਆ ਜਾਂਦਾ।
ਜੀ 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 ਜੀ। ਨਹੀਂ ਦੇਖਿਆ ਜਾਂਦਾ ਜੀ।
ਤੁਹਾਡੀ ਇੱਕ ਐਸੀ ਜੋੜੀ ਆਈ ਜਿਸ ਜੋੜੀ ਨੇ ਲੋਕਾਂ ਦੇ ਜਿਹੜੇ ਵਰਡ ਸੀ, ਦਿਮਾਗ ਦੇ ਵਿੱਚ ਜਿਹੜੀਆਂ ਇੱਕ ਚੀਜ਼ਾਂ ਚੱਲਦੀਆਂ ਸੀ ਜਾਂ ਉਹਨਾਂ ਦੇ ਜਿਹੜੇ ਗੱਲਾਂ ਦੇ ਇੱਕ ਨਜ਼ਰੀਏ ਸੀ, ਉਹ ਚੇਂਜ ਕਰਤੇ, ਹਨਾ।
ਜੀ ਜੀ। ਨਜ਼ਰੀਏ ਚੇਂਜ ਕਰਤੇ ਜੀ।
ਇੱਕ ਐਸੀ ਜੋੜੀ ਬਣ ਗਈ ਵੀ ਹੁਣ ਲੋਕ ਸਾਰੇ ਤੁਹਾਨੂੰ ਚਾਹੁੰਦੇ ਨੇ, ਤੁਹਾਨੂੰ ਨਾਲ ਫੋਟੋਆਂ ਕਰਾਉਂਦੇ ਨੇ, ਤੁਹਾਡੇ ਨਾਲ ਸਾਰਾ ਕੁਝ ਕਰਦੇ ਨੇ।
ਜੀ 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 ਜੀ।
ਤੇ ਹੁਣ ਜਦੋਂ ਤੁਸੀਂ ਰੈਸਟੋਰੈਂਟ ਕੀਤਾ, ਕੀ ਗੱਲ ਵੀ ਤੁਹਾਡਾ ਕਿਤੇ ਮਾਈਂਡ ਇਹ ਤਾਂ ਨਹੀਂ ਹੈਗਾ ਵੀ ਹੁਣ ਵੀ ਬਹੁਤ ਸਟੇਜ ਕਰ ਲਈ, ਹੁਣ ਆਪਾਂ ਇਸ ਪਾਸੇ ਪਿੱਛੇ ਹੋ ਜਾਈਏ?
ਨਹੀਂ, ਉਹ ਚੀਜ਼ ਨੇ ਸਾਨੂੰ ਬਹੁਤ ਕੁਛ ਦਿੱਤਾ। ਉਹ ਚੀਜ਼ ਨੇ ਸਾਨੂੰ ਇੱਕ ਚੰਗੀ ਰੋਟੀ ਦਿੱਤੀ ਆ, ਚੰਗਾ ਮਾਂ ਬਾਪ ਦਾ ਪਾਲਣ ਪੋਸ਼ਣ ਲਈ ਦਿੱਤਾ, ਬਹੁਤ ਚੀਜ਼ ਦਿੱਤੀ ਆ ਉਹ ਚੀਜ਼ ਨੇ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ।
ਹੂੰ
ਤੇ ਸਭ ਦੀ ਸੋਚ ਅਲੱਗ-ਅਲੱਗ ਆ, ਸਾਡੀ ਕੁਛ ਹੋਰ ਸੀ। ਅਸੀਂ ਆਖਿਆ ਸੀ ਵੀ ਚੰਗਾ ਲੈ ਕੇ ਜਾਣਾ ਕਰਨਾ, ਤੇ ਅਸੀਂ ਚੰਗਾ ਕੀਤਾ, ਤਾਂਹੀਓ ਸਾਨੂੰ ਇੰਨਾ ਰਿਸਪੌਂਸ ਮਿਲਿਆ, ਇੰਨਾ ਆਡੀਅੰਸ ਦਾ ਪਿਆਰ ਮਿਲਿਆ।
ਬਿਲਕੁਲ ਬਿਲਕੁਲ।
ਜੀ ਜੀ ਜੀ। ਕੋਈ ਚੰਗਾ ਕਰਾਂਗੇ ਤਾਂ ਤਾਂ ਹੀ ਚੰਗਾ ਹੋਊਗਾ, ਤੇ ਮਾੜਾ ਕਰਨ ਵਾਲੇ ਤਾਂ ਬਹੁਤ ਤੁਰੇ ਫਿਰਦੇ।
ਤਾਂ ਪਿੱਛੇ ਦੇ ਰੈਸਟ ਤੁਸੀਂ ਹਸਪੀਟਲ ਵੀ ਐਡਮਿਟ ਸੀਗੇ, ਤੇ ਉਹਦਾ ਕੋਈ ਇਫੈਕਟ ਤਾਂ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ ਵੀ, ਸਿਹਤ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਕਿਵੇਂ ਹੋਣਾ ਆ?
ਜੀ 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 ਜੀ। ਨਹੀਂ, ਇਫੈਕਟ ਤਾਂ ਨਹੀਂ ਹੈਗਾ, ਦੁਆਵਾਂ ਬਹੁਤ ਸੀ ਲੋਕਾਂ ਦੀਆਂ ਜਿਹੜੀਆਂ ਇੱਥੇ ਤੱਕ ਬਚਾ ਲਈਆਂ, ਭਰਾਵਾਂ ਦਾ ਪਿਆਰ ਸੀਗਾ ਤਾਂ ਬਚਾ ਗਏ। ਤੇ ਨਹੀਂ, ਇਫੈਕਟ ਤਾਂ ਬਹੁਤ ਪਾਇਆ ਸੀ, ਕਈ ਬਹੁਤ ਕੁਛ ਆਇਆ, ਥ੍ਰੈਟ ਆਏ, ਲੋਕਾਂ ਨੇ ਬਹੁਤ ਕੁਛ ਕਿਹਾ ਵੀ ਇਹ ਉੱਠਦਾ ਨਹੀਂ, ਇਹ ਮੰਜੇ ਤੇ ਇੱਥੇ ਹੀ ਰਹਿਣਾ, ਇਹਨੇ ਬੈੱਡ ਤੇ ਇੱਥੇ ਹੀ ਰਹਿਣਾ, ਪਰ ਇਹ ਦੁਆਵਾਂ ਬਚਾ ਗਈਆਂ ਸਾਰਿਆਂ ਦੀਆਂ। ਸ਼ੁਕਰੀਆ, ਬਹੁਤ ਬਹੁਤ ਦੁਆਵਾਂ ਉਹਨਾਂ ਦੀਆਂ। Thank you.
ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਜਿਹੜੇ ਉਹ ਟੰਗ ਖਿੱਚਣ ਵਾਲੇ ਬੰਦੇ ਸੀ,
ਜੀ ਜੀ ਜੀ। ਉਹ ਉੱਥੇ ਹੀ ਨੇ ਬਾਈ
ਮੈਂ ਨਾਂ ਨਹੀਂ ਪੁੱਛਦਾ, ਪਰ ਮੈਨੂੰ ਇਹ ਗੱਲ ਦੱਸ ਦਿਓ ਵੀ ਉਹ ਤੁਹਾਡੇ ਫੀਲਡ ਦੇ ਵਿੱਚੋਂ ਸੀ ਜਾਂ ਫੀਲਡ ਤੋਂ ਬਾਹਰੋਂ ਸੀ?
ਜੀ। ਨਹੀਂ, ਅਸਲ ਹੁੰਦੇ ਹੀ ਫੀਲਡ 'ਚ ਨੇ, ਅੱਧੇ ਫੀਲਡ 'ਚ ਹੀ ਹੁੰਦੇ ਨੇ, ਬਾਹਰੋਂ ਵਾਲਾ ਕੋਈ ਨਹੀਂ ਹੁੰਦਾ।
ਹਾਂ,
ਕਹਿੰਦੇ ਆਪਣੇ ਹੀ ਮਾਰਦਾ ਜਦੋਂ ਮਾਰਦਾ ਬੰਦੇ ਨੂੰ, ਪਰ ਆਪਾਂ ਦੱਬਣ ਵਾਲੇ ਨਹੀਂ ਹੈਗੇ, ਕਿਉਂਕਿ ਆਪਾਂ ਨੂੰ ਮਾਂ-ਬਾਪ ਨੇ ਇਹ ਸਿਖਾਇਆ ਵੀ ਚੰਗਾ ਕਰ ਤੇ ਚੰਗਾ ਹੀ ਪਾਏਗਾ।
ਜਦੋਂ ਆਪਣਾ ਮਾਰ।
ਇਸ ਲਈ ਆਪਾਂ ਚੰਗੀ ਸੋਚ ਦੇ ਲੈ ਕੇ ਉਤਰੇ ਹੋਏ ਹਾਂ ਤੇ ਚੰਗਾ ਹੀ ਕੰਮ ਕਰਨਾ ਹਮੇਸ਼ਾ ਹੀ।
ਭਾਜੀ, ਇੱਕ ਪਾਸੇ ਤਾਂ ਲੋਕ ਪੰਜਾਬੀਅਤ ਦਾ ਨਾਅਰਾ ਮਾਰਦੇ ਆ, ਪੰਜਾਬੀਆਂ ਦਾ ਨਾਅਰਾ ਮਾਰਦੇ ਵੀ ਪੰਜਾਬੀ ਮੁੰਡਿਆਂ ਨੂੰ ਕੰਮਕਾਰ ਨਹੀਂ ਕਰਦੇ ਇੱਧਰ, ਬਾਹਰ ਕੈਨੇਡਾ ਅਮਰੀਕਾ ਭੱਜਦੇ ਆ।
ਜੀ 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 ਜੀ
ਤੇ ਜੇ ਕੁਝ ਲੋਕ ਆਪਣੀ ਰੋਜੀ ਰੋਟੀ ਵਧੀਆ ਤਰੀਕੇ ਨਾਲ ਇੱਧਰ ਕਮਾਉਂਦੇ ਆ, ਫਿਰ ਲੱਤਾਂ ਉਹਨਾਂ ਦੀ ਵੀ ਖਿੱਚੇ ਜਾ ਰਹੇ ਨੇ।
ਜੀ ਜੀ। ਮੈਨੂੰ ਇਹ ਨਹੀਂ ਲੱਗਦਾ ਵੀ ਮੈਨੂੰ ਬਹੁਤ ਰਿਸਪੌਂਸ ਆਇਆ ਬਾਹਰ ਦਾ, ਪਰ ਨਹੀਂ, ਅਸੀਂ ਸੋਚਿਆ ਵੀ ਅਸੀਂ ਪੰਜਾਬ 'ਚ ਹੀ ਰਹਿ ਕੇ ਬਿਜ਼ਨਸ ਕਰਨਾ, ਕਾਜਲ ਨੇ ਹਰਿਆਣੇ 'ਚ ਰਹਿ ਕੇ ਬਿਜ਼ਨਸ ਕਰਿਆ, ਵੀ ਅਸੀਂ ਛੱਡ ਨਹੀਂ ਸਕਦੇ ਆਪਣੇ ਏਰੀਆ ਨੂੰ।
ਹੂੰ ਹੂੰ
ਅਸੀਂ ਜਾਂਦੇ ਹਾਂ ਤਕਰੀਬਨ, ਜੇ ਬਾਹਰ ਜਾਂਦੇ ਹਾਂ ਤੇ 6 ਮਹੀਨੇ ਦਾ ਟੂਰ ਆ ਤਾਂ ਅਸੀਂ 10-20 ਦਿਨ, ਹੱਦ 2 ਮਹੀਨੇ ਲਾ ਕੇ ਵਾਪਸ ਆ ਜਾਂਦੇ।
ਵਾਪਸ ਆ ਜਾਂਦੇ ਆ।
ਹਾਂਜੀ।
ਓਕੇ ਭਾਈ, ਮੈਨਿਊ ਦੇ ਵਿੱਚ ਜਿਹੜਾ ਹੁਣ ਆਪਾਂ ਗੱਲ ਕਰੀਏ ਖਾਣ ਪੀਣ ਵਾਲੇ ਪਾਸੇ ਨੂੰ ਆ ਜਾਈਏ, ਹਨਾ।
ਜੀ ਜੀ ਜੀ।
ਅੱਛਾ, ਪਹਿਲਾਂ ਸਿਹਤ ਦੱਸ ਦਿਓ, ਠੀਕ ਹੈ? ਬਿਲਕੁਲ ਤੰਦਰੁਸਤ ਆ।
ਸਿਹਤ ਓਕੇ ਆ ਬਾਈ ਜੀ, ਬਸ ਅਗਲੇ ਮਹੀਨੇ ਤੱਕ ਪੜਾਕੀ ਪੈਣਗੇ, ਜਮਾ ਬੰਬ ਬੁਲਾ ਦੇਣੇ ਆ ਜਮਾ ਜੀ।
ਆਉਣ ਵਾਲਾ ਸੀਜ਼ਨ ਜਿਹੜਾ ਆ ਬੱਲੇ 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 ਵਾਲਾ, ਮਤਲਬ ਇੱਕ ਪਾਸੇ ਤਾਂ ਸੀਜ਼ਨ ਚੱਲਣਾ, ਇੱਕ ਪਾਸੇ ਤੁਹਾਡਾ ਰੈਸਟੋਰੈਂਟ ਚੱਲਣਾ, ਹਨਾ।
ਜੀ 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 ਜੀ।
ਓਕੇ, ਹੁਣ ਆ ਜਾਈਏ ਆਪਾਂ ਰੈਸਟੋਰੈਂਟ ਵਾਲੇ ਪਾਸੇ।
ਜੀ ਜੀ ਜੀ, ਜ਼ਰੂਰ।
ਤੇ ਬਾਈ ਜੀ, ਜਿਹੜਾ ਚੂਰੀ ਦਾ ਕਨਸੈਪਟ ਆ, ਇਹ ਕਿੱਥੋਂ ਆਇਆ ਦਿਮਾਗ 'ਚ?
ਜੀ। ਚੂਰੀ ਬਾਪੂ ਬਹੁਤ ਟਾਈਮ ਤੋਂ ਪੁਰਾਣੇ ਸੀ ਹਨਾ, ਬਾਪੂ ਹੋਰੀ ਕੁੱਟਦੇ ਸੀਗੇ, ਉਹਨਾਂ ਦੇ ਹੱਥ ਦਾ ਟੇਸਟ ਮੈਨੂੰ ਬਹੁਤ ਬੈਟਰ ਲੱਗਦਾ ਸੀਗਾ।
ਅੱਛਾ,
ਤੇ ਦਾਦੀ ਹੋਰੀ ਹਨਾ, ਉਹ ਚੀਜ਼ਾਂ ਤੋਂ ਸਿੱਖ ਕੇ ਮੈਂ ਅਲੱਗ ਜਿਹਾ ਸਿੱਖਿਆ ਵੀ ਜਿਹੜੀ ਚੂਰੀ ਆਪਣੀ ਉਹ ਨਾ, ਇੱਕ ਤਾਂ ਦੇਸੀ ਗੁੜ ਆਪਣਾ ਸਪੈਸ਼ਲ ਘਰ ਦਾ, ਉਸ ਤੋਂ ਬਾਅਦ ਦੇਸੀ ਘਿਓ ਆ ਜਿਹੜਾ ਉਹ ਘਰ ਦਾ ਹੀ ਹੋਣਾ, ਬਾਹਰੋਂ ਅਸੀਂ ਕੁਝ ਨਹੀਂ ਲੈਣਾ।
ਓਕੇ, ਕੀ ਬਾਤ ਹੈ।
ਤੇ ਸ਼ੱਕਰ ਹੋਣੀ ਆ, ਉਹ ਵੀ ਅਸੀਂ ਜਮੀ ਘਰ ਚੋਂ ਲੈਣੀ ਆ, ਵੀ ਇਹ ਕਿਹਾ ਵੀ ਰੈਡੀਮੇਡ ਲਿਆਤੀ ਨਾ, ਉਹ ਚੀਜ਼ ਨਹੀਂ ਕਰਨਾ।
ਅੱਛਾ,
ਅਸੀਂ ਘਲਾੜ ਤੋਂ ਹੀ ਲੈ ਕੇ ਸਾਰਾ ਕੁਝ ਘਲਾੜ ਤੋਂ ਹੀ ਤਿਆਰ ਕਰਨਾ।
ਕੀ ਬਾਤ ਹੈ।
ਤੇ ਰੋਟੀ ਹੈ ਜਿਹੜੀ, ਇੱਕ ਤਾਂ ਹੁੰਦੀ ਆ ਵੀ ਪਤਲੀ ਰੋਟੀ, ਅਸੀਂ ਮੋਟੀ ਰੋਟੀ ਦੀ ਚੂਰੀ ਬਣਾ ਕੇ ਦਿੰਦੇ ਆ ਜਿਹਦੇ ਵਿੱਚ ਜਾਨ ਚਾਹੀਦੀ ਹੈ।
ਅੱਛਾ,
ਤੇ ਉਹ ਆਪਣੇ ਵਿਰਾਸਤ ਨੂੰ ਭੁੱਲਦੇ ਜਾ ਰਹੇ ਨੇ ਬਹੁਤ ਲੋਕ।
ਤੇ ਹੁੰਦੀ ਪਿਓਰ ਦੇਸੀ ਘਿਓ ਦੀ?
ਪਿਓਰ ਦੇਸੀ ਘਿਓ ਦੀ।
ਕੀ ਬਾਤ। ਭਾਜੀ, ਮੈਨੂ 'ਚ ਕੁਝ ਖਾਸ ਖਾਸ ਚੀਜ਼ਾਂ ਗਿਣਾ ਦਈਏ ਦਵਾ ਦਵਾ?
ਹਾਂਜੀ, ਬਰਗਰ ਹੋ ਗਏ, ਸੈਂਡਵਿਚ ਹੋ ਗਈ, ਸਾਡੀ ਸੈਂਡਵਿਚ ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਉਸ ਤੋਂ ਬਾਅਦ ਪੀਜ਼ਾ ਆ ਗਿਆ ਸਾਡਾ, ਬਲਾਸੀ ਜੋੜੀ ਪੀਜ਼ਾ, ਸ਼ੇਕਸ ਆ ਗਏ ਨੇ ਤੇ ਕੋਲਡ ਡਰਿੰਕ ਆ ਗਈਆਂ ਨੇ, ਕੋਲਡ ਕਾਫੀਜ਼ ਆ ਗਈਆਂ ਨੇ, ਤੇ ਬਸ ਇਹੀ ਬੈਟਰ ਆ ਸਭ ਤੋਂ।
ਕੀ ਬਾਤ ਹੈ। ਓਕੇ, ਅੱਛਾ, ਚੂਰੀ ਕੌਣ ਬਣਾਉਂਦਾ ਭਾਜੀ?
ਚੂਰੀ ਮੈਂ ਬਣਾਉਣਾ, ਇੱਕ ਮੁੰਡਾ ਹੋਰ ਆ।
ਅੱਛਾ, ਤੇ ਅੱਜ ਚੂਰੀ ਕੌਣ, ਤੁਸੀਂ ਬਣਾਓਗੇ, ਕੌਣ ਬਣਾਊ?
ਮੈਂ ਹੀ ਬਣਾਉਣੀ ਹੈ।
ਚਲੋ ਡਨ ਭਾਜੀ, ਇੱਕ ਤਾਂ ਸਾਡੇ ਲਈ ਚੂਰੀ, ਠੀਕ ਹੈ ਜੀ, ਇੱਕ ਤੁਹਾਡਾ ਤੁਸੀਂ ਕਹਿੰਦੇ ਸੈਂਡਵਿਚ ਤੁਹਾਡਾ ਬਹੁਤ ਬੈਸਟ ਆ, ਇੱਕ ਸੈਂਡਵਿਚ, ਇੱਕ ਪੀਜ਼ਾ, ਠੀਕ ਹੈ, ਨਾਲ ਜਿਹੜੀ ਜਿਹੜੀ ਫਿਰ ਲੋਡ ਪੈਂਦੀ ਰਹਿਣੀ ਹੈ ਅਸੀਂ ਤੁਹਾਡੇ ਕੋਲੋਂ ਮੰਗਵਾਉਂਦੇ ਰਹਿਣਾ।
ਜੀ। ਪੀਜ਼ਾ ਜੀ, ਇੱਕ ਓਕੇ ਡਨ, ਪੱਕਾ ਸਰ, ਪੱਕਾ, thank ਜੀ ਜੀ।
ਠੀਕ ਹੈ ਭਾਜੀ, ਤੇ ਹੁਣ ਆਪਾਂ ਚੱਲੀਏ, ਤੇ ਆਪਾਂ ਹੁਣ ਚੂਰੀ ਕਿੱਥੇ ਤੁਸੀਂ ਬਣਾਉਂਦੇ ਹੋ?
ਅੰਦਰ ਚਲੋ। ਚੂਰੀ ਮੈਂ ਇੱਥੇ ਹੀ ਬਣਾਉਂਗਾ।
ਬੈਕਅਪ ਤੇ। ਠੀਕ ਹੈ ਭਾਜੀ, ਤਿਆਰ ਕਰੋ, ਫਿਰ ਆਪਾਂ ਚੂਰੀ ਦਾ ਸ਼ੂਟ ਕਰੀਏ।
ਓਕੇ, ਠੀਕ ਹੈ ਜੀ, thank you sir.
Thank you so much. ਤੇ ਭਾਜੀ, ਕਿੰਨੀਆਂ ਰੋਟੀ ਦੀ ਤੁਸੀਂ ਚੂਰੀ ਬਣਾਉਂਦੇ ਹੋ?
ਇਹ ਬਾਈ ਜੀ ਸਿੰਗਲ ਰੋਟੀ ਦੀ ਵੀ ਆ ਤੇ ਡਬਲ ਦੀ ਵੀ ਆ।
ਅੱਛਾ, ਡਬਲ ਦੀ ਹੈ।
ਜ਼ਿਆਦਾ ਅਸੀਂ ਸਿੰਗਲ ਰੱਖਦੇ ਆ, ਜਿਹਦੇ ਵਿੱਚ ਕੁਆਂਟੀਟੀ ਹੁੰਦੀ ਆ ਦੋ ਬੰਦੇ ਆਰਾਮ ਨਾਲ ਖਾ ਸਕਦੇ, ਇੱਕ ਇੱਕ ਪਿੰਨੀ ਬਣ, ਦੋ ਬੰਦੇ ਖਾ ਸਕਦੇ।
ਅੱਛਾ, ਇੱਕ ਰੋਟੀ ਦੀ ਦੋ ਬੰਦੇ ਆਰਾਮ ਨਾਲ?
ਹਾਂਜੀ, ਇੱਕ ਇੱਕ ਪਿੰਨੀ ਖਾ ਸਕਦੇ ਆ।
ਕਿਆ ਬਾਤ ਹੈ।
ਹਾਂਜੀ, ਵੱਡੀ ਹੁੰਦੀ ਹੈ, ਪੁਰਾਣੀਆਂ ਰੋਟੀਆਂ ਜੀ।
ਓਕੇ, ਮਤਲਬ ਰੋਟੀ ਥੋੜੀ ਵੱਡੀ ਹੁੰਦੀ ਹੈ, ਜਿਹੜੀ ਬੇਬੇ ਦੇ ਹੱਥ ਵਾਲੀ ਜਿਹੜੀ ਪੁਰਾਣੀਆਂ ਰੋਟੀਆਂ ਹੁੰਦੀਆਂ ਨੇ। ਕਿਆ ਬਾਤ ਹੈ। ਇਹਦੇ ਵਿੱਚ ਤੁਸੀਂ ਦੇਸੀ ਘਿਓ ਪਾ ਕੇ ਉਹਨੂੰ ਚੰਗੀ ਤਰ੍ਹਾਂ ਇਹਨੂੰ ਹੁਣ ਚੂਰਤਾ ਹੈ ਨਾ, ਹੁਣ ਇਹਦੇ ਵਿੱਚ ਪੈਣੀ ਆ ਸ਼ੱਕਰ।
ਦੇਸੀ ਘਿਓ ਜੀ। ਜੀ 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 ਜੀ। ਸ਼ੱਕਰ ਪੈਣੀ ਹੈ ਜੀ,
ਤੁਹਾਡੇ ਕੋਲ ਤਿੰਨ ਆਪਸ਼ਨ ਨੇ ਨਾ, ਸ਼ੱਕਰ, ਖੰਡ ਤੇ ਗੁੜ।
ਸ਼ੱਕਰ, ਖੰਡ, ਗੁੜ ਜੀ।
ਕਿਆ ਬਾਤ ਹੈ।
ਜਿਹੜੀ ਖੰਡ ਆ ਉਹ ਆਪਣੀ ਦੇਸੀ ਬੂਰਾ ਖੰਡ ਹੁੰਦੀ ਹੈ, ਜਿੱਦਾਂ ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਹਾਂ ਬੂਰਾ ਖੰਡ, ਉਹ ਚੀਜ਼ ਹੈਗੀ।
ਅੱਛਾ, ਹੂੰ ਹੂੰ ਹੂੰ
ਇਹਨੂੰ ਇੱਦਾਂ ਰੱਖਾਂਗੇ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਸ਼ੱਕਰ।
ਕਿਆ ਬਾਤ ਹੈ।
ਜਿੱਦਾਂ ਅਗਲੇ ਨੇ ਜਿੱਦਾਂ ਦਾ ਫਲੇਵਰ ਚਾਹੀਦਾ ਉਹਨਾਂ ਨੂੰ ਵੀ, ਸੌਰੀ, ਵੀ ਜਿੱਦਾਂ ਦਾ ਮਿੱਠਾ ਚਾਹੀਦਾ ਉੱਦਾਂ ਦਾ ਮਿੱਠਾ ਬਣ ਜਾਣਾ।
ਮਿੱਠਾ ਚਾਹੀਦਾ। ਭਾਈ, ਜਦੋਂ ਹੁਣ ਦਾ ਚਲੋ ਇਸ ਟਾਈਮ ਸੀਜ਼ਨ ਆਫ ਚੱਲਦਾ ਹੈ ਨਾ, ਤੇ ਜਦੋਂ ਤੁਹਾਡਾ ਸੀਜ਼ਨ ਚੱਲ ਪੈਣਾ ਉਦੋਂ ਫਿਰ ਕਿਵੇਂ ਮੈਨੇਜ ਕਰੋਗੇ ਔਰ ਰੈਸਟੋਰੈਂਟ ਨੂੰ ਕਿਵੇਂ ਮੈਨੇਜ ਹੋਣਾ?
ਜੀ ਜੀ ਜੀ। ਉਦੋਂ ਫਿਰ ਉਦੋਂ ਪਾਪਾ ਬੈਠਣਗੇ ਆ ਕੇ ਜੀ, ਪਾਪਾ ਬੈਠਣਗੇ, ਸਾਰੇ ਸ਼ੈਫ ਬੈਠਣਗੇ।
ਅੱਛਾ ਅੱਛਾ,
ਚਲੋ ਹਾਂ, ਸਾਰੇ ਪਿਆਰ ਭਾਈ ਨੇ ਸਾਰੇ ਆਪਣੇ ਜਿੰਨੇ ਕੰਮ ਕਰਦੇ ਨੇ।
ਓਕੇ ਓਕੇ,
ਹਾਂਜੀ,
ਕਿਆ ਬਾਤ ਹੈ।
ਤੇ ਕਿੰਨੇ ਟਾਈਮ ਦੇ ਵਿੱਚ ਭਾਜੀ ਪ੍ਰੋਪਰ ਇਹਨੂੰ ਚੂਰੀ ਨੂੰ ਸੈੱਟ ਕਰ ਦਿੰਦੇ ਹੋ?
ਜਸਟ 5 ਮਿੰਟ।
5 ਮਿੰਟ ਦੇ ਵਿੱਚ ਇਹ ਲੱਡੂ ਬਣ ਕੇ ਰੈਡੀ ਹੋ ਜਾਂਦੇ ਆ ਨਾ?
ਜੀ ਜੀ ਜੀ।
ਤੇ ਇਹਦੇ ਵਿੱਚ ਦੇਸੀ ਘਿਓ ਵੀ ਤੁਸੀਂ ਵਾਹਵਾ ਪਾਉਂਦੇ ਹੋ ਭਾਜੀ?
ਹਾਂਜੀ ਹਾਂਜੀ, ਏਸੀ ਦੀ ਮੁੱਲ ਹੈ ਜੀ।
ਕਿਆ ਬਾਤ। ਅੱਛਾ, ਤੇ ਜਿਹੜਾ ਬਾਈ ਦੇਸੀ ਘਿਓ ਲੈਂਦੇ ਹੋ, ਉਹ ਇਹ ਕਿੱਥੋਂ ਲੈਂਦੇ ਹੋ ਤੁਸੀਂ?
ਹਾਂਜੀ। ਇਹ ਆਪਣਾ ਵੀਰੇ ਆਪਦਾ ਕਾਜਲ ਕੇ ਘਰੋਂ ਆਉਂਦਾ।
ਅੱਛਾ, ਹਰਿਆਣੇ ਦੇ ਵਿੱਚੋਂ।
ਹਾਂਜੀ, ਹਰਿਆਣੇ ਦੇ ਵਿੱਚੋਂ।
ਤੇ ਹਰਿਆਣੇ ਦੇ ਵਿੱਚ ਤਾਂ ਕਹਿ ਸਕਦੇ ਆ ਵੀ ਮਿਲਾਵਟ ਵਾਲਾ ਤਾਂ ਕੰਮ ਹੀ ਹੈ ਨਹੀਂ ਕੋਈ, ਕਿਉਂਕਿ ਹਰਿਆਣੇ ਦੇ ਵਿੱਚ ਅਸੀਂ ਘਰ ਘਰ ਦੇਖਿਆ ਨਾ, ਉਥੇ ਲੱਸੀ, ਦੇਸੀ ਘਿਓ ਤੇ ਚੰਗਾ ਖਾਣਾ, ਦੁੱਧ ਤਾਂ ਤੁਹਾਨੂੰ ਹਰੇਕ ਘਰ ਦੇ ਵਿੱਚ ਮਿਲਣਾ ਹੀ ਮਿਲਣਾ ਭਾਜੀ।
ਕੰਮ ਹੀ ਨਹੀਂ ਹੈਗਾ ਜੀ। ਦੇਖਿਆ ਜੀ। ਹਾਂਜੀ। ਜੀ ਜੀ ਜੀ। ਜੀ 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 ਜੀ। ਆਹ ਦੇਖੋ, ਇਹ ਤੁਹਾਨੂੰ ਦੀਂਦਾ ਘਿਓ ਲੱਗਿਆ।
ਓਹੋ, ਕੀ ਬਾਤ ਹੈ। ਤੇ ਇਹਦੇ ਨਾਲ ਚਾਹ ਕਿਹੜੀ ਫਿਰ ਯੂਜ਼ ਕਰਦੇ ਆ?
ਚਾਹ ਜੀ ਇਲਾਚੀ ਵਾਲੀ, ਰੋਜ਼ ਵਾਲੀ, ਗੁੜ ਵਾਲੀ, ਜਿਹੜੀ ਵੀ ਅਗਲੇ ਨੂੰ ਪਸੰਦ ਆ।
ਅੱਛਾ, ਤੇ ਇਹ ਇਸ ਕੰਬੀਨੇਸ਼ਨ ਦੇ ਵਿੱਚ ਕਿਹੜੀ ਬੈਟਰ ਰਹਿੰਦੀ ਭਾਜੀ?
ਇਲਾਚੀ ਵਾਲੀ, ਇਲਾਚੀ ਵਾਲੀ ਬਹੁਤ ਬੈਸਟ।
ਲਾਚੀ ਵਾਲੀ। ਚਲੋ ਭਾਜੀ, ਫਿਰ ਇਹਦੇ ਨਾਲ 2 ਕੱਪ ਲਾਚੀ ਵਾਲੀ ਚਾਹ ਵੀ ਲਾਉਣੀ ਭਾਜੀ।
ਜੀ ਜੀ, ਜ਼ਰੂਰ ਜ਼ਰੂਰ।
ਤੇ ਆਹੋ ਦੇਖ ਲਓ ਜੀ, ਲੱਡੂ ਹੋ ਗਿਆ ਤਿਆਰ। ਅੱਛਾ ਭਾਜੀ, ਆਹ ਇੱਕ ਉਹ ਕਾਊਂਟਰ ਆ, ਕਾਊਂਟਰ ਦੇ ਬਾਰੇ ਫਿਰ ਬਾਅਦ ਚ ਗੱਲ ਕਰਦੇ ਹਾਂ, ਕਿਉਂਕਿ ਪਹਿਲਾਂ ਤਾਂ ਤੁਸੀਂ ਇੱਕ ਸਾਡਾ ਲੱਡੂ ਤਿਆਰ ਕਰ ਲਓ ਪਹਿਲਾਂ।
ਜੀ ਜੀ ਜੀ। ਜੀ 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 ਜੀ।
ਕਿਆ ਬਾਤ ਹੈ। ਤੇ ਬਾਈ ਇੱਕ ਰੋਟੀ ਦੇ ਕਿੰਨੇ ਲੱਡੂ ਤਿਆਰ ਹੋ ਜਾਂਦੇ ਆ?
ਇਹ ਬਾਈ ਜੀ ਚਾਰ, ਇੱਕ ਰੋਟੀ ਜਿਹੜੀ ਵੱਡੀ ਆਪਾਂ ਹੈਵੀ ਕਰਦੇ ਹਾਂ, ਉਹਦੇ 4 ਲੱਡੂ ਤਿਆਰ ਹੋ ਜਾਂਦੇ ਆਰਾਮ ਨਾਲ।
ਹਾਂਜੀ, 4 ਲੱਡੂ ਤਿਆਰ ਹੋ ਜਾਂਦੇ ਆ, ਮਤਲਬ 2 ਬੰਦਿਆਂ ਲਈ ਇਨਫ ਆ ਭਾਜੀ ਇਹ।
ਜੀ ਜੀ ਜੀ। ਬਹੁਤ ਬਹੁਤ
ਕਿਆ ਬਾਤ ਹੈ। ਤੇ ਜਿਹੜੇ ਭਾਜੀ ਹੁਣ ਇਸ ਟਾਈਮ ਆਉਂਦੇ ਤੁਹਾਡੇ ਕੋਲ ਖਾਣ ਵਾਸਤੇ, ਕਿਵੇਂ ਆਉਂਦੇ ਆ?
ਜੀ।
ਪਹਿਲਾਂ ਹੁਣ ਐਜ਼ ਏ ਰੈਸਟੋਰੈਂਟ ਤੌਰ ਤੇ ਆਉਂਦੇ ਕਿ ਐਜ਼ ਏ ਸੈਲੀਬ੍ਰਿਟੀ ਤੌਰ ਤੇ ਮਿਲਣ ਆਉਂਦੇ ਵੀ ਯਾਰ ਬਾਈ ਨੂੰ ਮਿਲਣ ਜਾਣਾ ਸੀ?
ਨਹੀਂ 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 ਨਹੀਂ, ਉਹ ਸਪੋਰਟ ਕਰ ਰਹੇ ਨੇ ਬਸ, ਵੀ ਇਹ ਆ ਵੀ ਭਾਈ ਨੂੰ ਸਪੋਰਟ ਕਰਨੀ ਆਪਾਂ।
ਓਕੇ,
ਹਾਂਜੀ, ਕਿਉਂਕਿ ਆਪਾਂ ਜੋ ਵੀ ਹੈ ਆਪਣਾ ਸਾਰਾ ਫਰੈਸ਼ ਬਣਦਾ, ਇਹ ਨਹੀਂ ਹੈਗਾ ਵੀ ਕੋਈ ਮਾੜੀ ਮੋਟੀ ਕੰਪਲੇਂਟ ਆਊਗੀ, ਸਾਰਾ ਫਰੈਸ਼ ਹੁੰਦਾ ਜੀ।
ਹਾਂ, ਕਿਆ ਬਾਤ ਹੈ।
ਆਪਾਂ ਇਹ ਨਹੀਂ ਹੈਗਾ ਵੀ ਅੱਜ ਸ਼ਾਮ ਨੂੰ ਜਿੱਦਾਂ ਕੋਈ ਮੈਦਾ ਗੁੰਨ ਲਿਆ, ਉਹ ਸ਼ਾਮ ਨੂੰ ਰੱਖ ਲਿਆ ਗੁੰਨ ਕੇ, ਉਹਦੇ ਬਾਅਦ ਸਵੇਰੇ ਉਸੇ ਨੂੰ ਬਣਾ ਜਾਣਾ 2-3 ਦਿਨਾਂ 'ਚ, ਨਹੀਂ, ਉਹ ਕੰਮ ਨਹੀਂ ਹੈਗਾ।
ਹਾਂ, ਹੂੰ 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 ਕਿਆ ਬਾਤ ਹੈ ਭਾਜੀ,
ਲਓ ਜੀ, ਚੂਰੀ ਬਣ ਕੇ ਤਿਆਰ, ਤੁਸੀਂ ਹੁਣ ਟੇਸਟ ਕਰ ਸਕਦੇ।
ਵਾਹ ਜੀ ਵਾਹ। ਚਲੋ ਜੀ, ਆਪਾਂ ਹੁਣ ਵਾਰੀ ਆ ਗਈ ਸਾਡੀ ਹੁਣ ਟੇਸਟਿੰਗ ਹੁਣ ਚੱਲਦੇ ਆ ਬਾਅਦ ਚ, ਪਹਿਲਾਂ ਇੱਕ ਦੋ ਗੱਲਾਂ ਬਾਈ ਨਾਲ ਕਲੀਅਰ ਕਰ ਲਈਏ।
ਜ਼ਰੂਰ ਜੀ।
ਤੇ ਆਹ ਇੱਕ ਕਾਊਂਟਰ ਆ ਭਾਜੀ, ਆਹ ਕਾਊਂਟਰ ਦਾ ਥੋੜਾ ਜਿਹਾ ਮੈਨੂੰ ਦੱਸੋ ਵੀ ਇਹਦਾ ਕੀ ਰਾਜ਼ ਆ?
ਇਹ ਕਾਊਂਟਰ ਸਾਡਾ ਜੀ ਨਾਨ ਵੈਜ ਦੇ ਲਈ ਹੈ, ਐਗ ਰੋਲ ਤੇ ਚਿਕਨ ਰੋਲ ਲਈ। ਇਹ ਅਸੀਂ ਅਲੱਗ ਤੋਂ ਹੀ ਰੱਖਿਆ ਕਨਸੈਪਟ।
ਅੱਛਾ
ਇਹਦਾ ਅੰਦਰ ਕਿਸੇ ਨਾਲ ਕੋਈ ਮੋਟਿਵ ਕੰਟੈਕਟ ਨਹੀਂ ਹੈਗਾ, ਕਿਚਨ ਨਾਲ ਕੋਈ ਕੰਟੈਕਟ ਨਹੀਂ ਹੈਗਾ, ਜਿਹੜਾ ਵੀ ਚੀਜ਼ ਆ ਉਹ ਬਾਹਰ ਹੀ ਹੈ ਜੀ।
ਅੱਛਾ, ਬਾਹਰ ਹੀ ਆ, ਮਤਲਬ ਉਹ ਅੰਦਰ ਬਹਿ ਕੇ ਏਸੀ 'ਚ ਬਹਿ ਕੇ ਖਾਣ ਨੂੰ ਤਾਂ ਮਿਲੂਗਾ ਕਿ ਨਹੀਂ?
ਹਾਂ, ਬਾਹਰ ਹੀ ਆ। ਹਾਂ, ਕਦੇ ਕਦਾਈ ਮਿਲ ਸਕਦਾ, ਬਟ ਵੀ ਜਿੱਦਾਂ ਕੋਈ ਫੈਮਿਲੀ ਬੈਠੀ ਹੈ ਤਾਂ ਨਹੀਂ ਦਿੰਦੇ।
ਮਤਲਬ ਜੇ ਕੋਈ ਫੈਮਿਲੀ ਅੰਦਰ ਬੈਠੀ ਆ ਤੇ ਉਹ ਨਾਨ ਵੈਜ ਨਹੀਂ ਹੈਗੀ ਤੇ ਫੇਰ ਨਹੀਂ, ਫਿਰ ਬਾਹਰ ਖਾਣਾ ਪੈਣਾ ਹੈ।
ਹਾਂ, ਨਹੀਂ ਨਹੀਂ ਹੈਗੀ, ਉਹ ਫਿਰ ਬਾਹਰ ਖਾਣਾ ਪੈਂਦਾ। ਜੀ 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 ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗਾ ਇਹ ਚੀਜ਼ ਨੂੰ ਲੈ ਕੇ।
Thank you, thank you, thank you, thank you.
ਤੇ ਚਲੋ ਹੁਣ ਭਾਜੀ ਆਪਾਂ ਚੱਲਦੇ ਹਾਂ ਟੇਸਟਿੰਗ ਵਾਲੇ ਪਾਸੇ ਨੂੰ, ਤੇ ਹੁਣ ਬਾਕੀ ਤੁਹਾਡਾ ਟੇਸਟ ਕਰਨ ਤੋਂ ਬਾਅਦ ਆਉਂਦੇ ਹਾਂ ਤੁਹਾਡਾ ਖਾਣਾ ਖਾਣੇ।
ਜੀ ਜੀ ਜੀ, ਜ਼ਰੂਰ ਜ਼ਰੂਰ, thank you.
Thank you so ਮਚ ਭਾਜੀ।
ਲਓ ਜੀ, ਇਹ ਆ ਜੀ ਬਲਾਸਟਰ ਜੋੜੀ, ਜਿਨ੍ਹਾਂ ਦਾ ਰੈਸਟੋਰੈਂਟ ਆਇਆ ਜੀ ਫੂਡ ਪੁਆਇੰਟ। ਤੇ ਬਾਈ ਨੂੰ ਇੱਕ ਵਾਰੀ ਐਡਰੈਸ ਵੀ ਪੁੱਛ ਲਈਏ। ਭਾਜੀ, ਐਡਰੈਸ ਦੱਸਿਆ ਨਹੀਂ ਆਪਾਂ ਭਾਜੀ।
ਐਡਰੈਸ ਹੈਗਾ ਬਾਈ ਜੀ ਆਪਣਾ, ਜਦੋਂ ਆਪਾਂ ਸੰਗਰੂਰ ਤੋਂ ਬਰਨਾਲਾ ਰੋਡ ਜਾਂਦੇ ਆ ਤੇ ਨੀਅਰ ਲਾਸਟ ਫਲਾਈਓਵਰ ਆਉਂਦਾ ਜਿਹੜਾ ਸੰਗਰੂਰ ਦਾ, ਉਹ ਤੋਂ ਜਸਟ 200 ਮੀਟਰ ਤੇ।
ਜੀ।
ਉਸ ਤੋਂ ਬਾਅਦ ਬਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਵੱਲ ਆਉਂਦੇ ਆ ਤਾਂ ਬਟਰੁੱਖਾ ਪਿੰਡ, ਮਹਾਰਾਜਾ ਰਣਜੀਤ ਸਿੰਘ ਦੀ ਜਿੱਥੇ ਜਨਮ ਭੂਮੀ ਆ, ਉਹਦਾ ਨੈਕਸਟ ਉਹੀ ਪਿੰਡ ਆ, ਉਹ ਤੋਂ ਨੈਕਸਟ ਸਿਰਫ 200 ਮੀਟਰ ਤੇ ਆਪਣਾ ਕੈਫੇ ਆ।
200 ਮੀਟਰ ਤੇ। ਭਾਜੀ, ਟਾਈਮਿੰਗ ਕੀ ਹੈ ਇਹਦੀ?
ਟਾਈਮਿੰਗ ਆਪਣੀ ਹੈਗੀ ਆ 11 ਵਜੇ ਤੋਂ ਓਪਨ ਲੈ ਕੇ 12 ਵਜੇ ਤੱਕ ਜੀ।
11 ਵਜੇ ਤੋਂ ਲੈ ਕੇ ਰਾਤ ਨੂੰ 12 ਵਜੇ ਤੱਕ।
12 ਵਜੇ ਤੱਕ ਜੀ।
ਠੀਕ ਹੈ। ਤੇ ਇੱਕ ਦੱਸ ਦਿਓ ਤੁਸੀਂ ਛੁੱਟੀ ਕਿਹੜੇ ਦਿੰਦੇ ਆ?
ਛੁੱਟੀ ਕਿਸੇ ਦਿਨ ਦੀ ਨਹੀਂ ਜੀ।
ਮਤਲਬ ਛੁੱਟੀ ਕਿਸੇ ਦਿਨ ਨਹੀਂ, ਕਿਸੇ ਦਿਨ ਵੀ ਤੁਸੀਂ 12 ਮਹੀਨੇ 30 ਦਿਨ ਤੁਸੀਂ ਆ ਸਕਦੇ ਹੋ।
ਹਾਂ, ਆ ਸਕਦੇ।
ਅੱਛਾ, ਤੁਸੀਂ ਕਦੋਂ ਅਵੇਲੇਬਲ ਹੁੰਦੇ ਹੋ?
ਮੈਂ ਉਰੇ 2 ਮੰਥ ਅਕਤੂਬਰ ਤੱਕ ਅਵੇਲੇਬਲ ਹਾਂ ਮੈਂ ਰੋਜ਼।
ਮਤਲਬ ਅਕਤੂਬਰ ਤੱਕ ਜਦੋਂ ਮਰਜ਼ੀ ਆ ਜਾਓ, ਬਾਈ ਨੂੰ ਤੁਸੀਂ ਇੱਥੇ ਮਿਲ ਸਕਦੇ ਹੋ। ਤੇ ਜੇ ਤੁਸੀਂ ਅਕਤੂਬਰ ਤੋਂ ਬਾਅਦ ਆਉਂਦੇ ਹੋ ਤਾਂ ਗਰੰਟੀ ਕੋਈ ਨਹੀਂ।
ਮੈਂ ਮਿਲ ਲੂੰ, ਕੋਈ ਗਰੰਟੀ ਕੋਈ ਨਹੀਂ, ਗੱਲ ਸਹੀ ਹੈ ਜੀ।
ਚਲੋ ਭਾਈ, thank you so much ਜੀ। ਤੇ ਆਓ ਹੁਣ ਚੱਲਦੇ ਆਪਾਂ ਅੰਦਰ।
ਓਕੇ ਜੀ, ਜੀ, Thank you ਜੀ।
ਕਿਆ ਬਾਤ ਹੈ। ਲਓ ਜੀ, ਆਹ ਹੋ ਗਿਆ। ਓਹੋ ਹੋ, ਵਾਹ ਰਜਤ ਭਾਜੀ, ਇਹ ਕਿਵੇਂ ਭਾਈ,
ਹਾਂਜੀ, ਕਿੱਦਾਂ ਜੀ?
ਤੁਸੀਂ ਇੱਧਰ ਸਾਈਡ ਤੇ ਹੋ ਕੇ ਬੈਠੇ ਹੋ ਚੋਰੀ ਛਿਪੇ ਮੀਤ ਪਰਲੇ ਪਾਸੇ ਆਓ। ਤੇ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਅੱਜ ਸਾਡੇ ਵਲੌਗ 'ਚ ਕੌਣ ਕੌਣ ਨੇ। ਸਭ ਤੋਂ ਪਹਿਲਾਂ ਸਾਡੇ ਨਾਲ ਮੇਨ ਰਜਤ ਭਾਜੀ।
ਹੈਲੋ।
ਕਿਵੇਂ ਭਾਜੀ, ਠੀਕ ਠਾਕ?
ਬਹੁਤ ਵਧੀਆ ਭਾਜੀ, ਬਿਲਕੁਲ ਠੀਕ।
ਪੂਰਾ ਜ਼ਬਰਦਸਤ।
ਹਾਂਜੀ, ਪੂਰਾ ਵਧੀਆ ਐਨ।
ਕਿਵੇਂ ਲੱਗਾ ਇੱਥੇ ਜੋੜੀ ਤੇ ਆ ਕੇ, ਬਲਾਸਟਰ ਜੋੜੀ ਦੇ ਰੈਸਟੋਰੈਂਟ ਤੇ ਆ ਕੇ?
ਹਜੇ ਤੱਕ ਤਾਂ ਵਧੀਆ ਲੱਗ ਰਿਹਾ, ਬਾਕੀ ਫੂਡ ਟਰਾਈ ਕਰਦੇ ਹਾਂ, ਦੇਖਦੇ ਹਾਂ ਕੀ ਹੈ।
ਬਿਲਕੁਲ। ਤੇ ਉਧਰ ਸਾਡਾ ਜਸਮੀਤ, ਹੈਲੋ, ਕਿਵੇਂ ਬਈ? ਇੱਧਰ ਫਤਿਹ, ਹਾਂ ਫਤਿਹ ਕਿਵੇਂ?
ਵਧੀਆ।
ਤੇ ਇੱਧਰ ਸਾਡੇ ਕੋਲ ਦੋ ਆਈਟਮ ਆ ਚੁੱਕੀਆਂ ਨੇ। ਅਸੀਂ ਇੱਕ ਚੂਰੀ ਮੰਗਾਈ ਹੋਈ ਹੈ ਬਾਈ ਹੁਣਾਂ ਕੋਲੋਂ, ਤੇ ਇੱਕ ਮੰਗਾਈ ਆ ਅਸੀਂ ਇਹਨਾਂ ਦਾ ਜਿਹੜਾ ਹੈਗਾ ਬਲਾਸਟਰ ਜੋੜੀ ਸਪੈਸ਼ਲ ਪੀਜ਼ਾ। ਤੇ ਹੁਣ ਕਰੋ ਟੇਸਟ ਭਾਈ, ਚਲੋ ਟੇਸਟ ਕਰੋ ਭਾਈ। ਰਜਤ ਭਾਜੀ ਪਹਿਲਾਂ ਸਟਾਰਟ
ਚਲੋ ਜੀ, ਕਰੋ ਸ਼ੁਰੂ।
ਕਰੋ ਭਾਈ,
ਇਹ ਆਪਾਂ ਇੱਧਰੋਂ ਸ਼ੁਰੂ ਕਰ,
ਕਿਉਂਕਿ ਅੱਗੇ ਨਾ ਕਈ ਲੋਕ ਮੈਨੂੰ ਕਹਿੰਦੇ ਨੇ ਵੀ ਯਾਰ ਵਧੀਆ ਨਹੀਂ ਹੋਣਾ। ਹੁਣ ਤੁਸੀਂ ਦੱਸਣਾ ਵੀ ਭਾਈ ਚਾਰ ਵੋਟਾਂ ਪੈਣਗੀਆਂ ਜਿਹੜੀ ਵੀ ਚੀਜ਼ ਨੂੰ ਪੈਣਗੀਆਂ। ਭਾਈ ਫੜੋ।
ਇੱਕ ਇੱਕ ਪੀਸ ਸਾਰਿਆਂ ਦਾ।
ਨਹੀਂ, ਇਹ ਸੱਚ ਇਹ ਵੈਜੀਟੇਬਲ ਵਾਲਾ ਪੀਜ਼ਾ ਲੈਂਦਾ ਨਹੀਂ, ਖਾਣਾ ਨਹੀਂ,
ਅੱਛਾ, ਵੈਜੀਟੇਬਲਸ ਪਸੰਦ ਹੀ ਨਹੀਂ।
ਪਸੰਦ ਨਹੀਂ। ਚਲੋ ਭਾਜੀ ਕਰੋ ਸ਼ੁਰੂ।
ਗਰਮ ਹੈ ਹਜੇ, ਹਨਾ?
ਚਲੋ ਤੁਸੀਂ ਉਧਰ ਕੀ ਦੇਖ ਰਹੇ ਹੋ ਭਾਜੀ? ਤੁਸੀਂ ਟੇਸਟ ਕਰੋ।
ਮੈਂ ਦੇਖ ਰਿਹਾ ਕਿ ਗਰਮ ਤਾਂ ਨਹੀਂ ਜ਼ਿਆਦਾ। ਕਹਿੰਦੇ ਦੂਜਿਆਂ ਦੀ ਗਲਤੀ ਤੋਂ ਸਿੱਖ ਲੈਣਾ ਚਾਹੀਦਾ, ਮੈਂ ਦੇਖ ਰਿਹਾ ਗਲਤੀ ਤਾਂ ਨਹੀਂ। ਗਰਮ ਹੈ।
ਨਹੀਂ ਨਹੀਂ,
ਠੀਕ ਆ।
ਹੂੰ।
ਹਾਂਜੀ, ਕਿਵੇਂ?
ਵੈਜੀਟੇਬਲਸ ਤਾਂ ਜ਼ਿਆਦਾ ਮੈਂ ਵੀ ਨਹੀਂ ਖਾਂਦਾ, ਬਟ ਗੁੱਡ, ਵਧੀਆ, ਓਕੇ ਹੈ।
ਹਜੇ 6 ਦਿਨ ਹੋਏ ਰੈਸਟੋਰੈਂਟ ਖੁੱਲ੍ਹੇ ਨੂੰ। 6 ਦਿਨ ਦੇ ਹਿਸਾਬ ਨਾਲ ਤੁਸੀਂ ਇਹਨੂੰ ਰੇਟ ਕਰਨਾ ਵੀ 6 ਦਿਨ ਦੇ ਹਿਸਾਬ ਨਾਲ ਕਿੰਨਾ ਕੁ ਵਧੀਆ ਹੈ। ਤੇ ਦੂਜੀ ਗੱਲ ਇਹ, ਚੇਂਜਸ ਤਾਂ ਹੁਣ ਹੌਲੀ ਹੌਲੀ ਹੁੰਦੇ ਆ ਨਾ।
ਵਧੀਆ ਹੀ ਹੈ।
ਵਧੀਆ ਭਾਜੀ, ਓਕੇ, ਗ੍ਰੇਟ।
ਵਧੀਆ।
ਤੇ ਚਲੋ ਹੁਣ ਵਾਰੀ ਆ ਗਈ ਆਪਣੀ ਟੇਸਟ। ਫਾਈਨਲੀ ਸਾਡਾ ਮੈਨੂ ਰੈਡੀ ਹੈ ਤੇ ਪਹਿਲਾਂ ਸਾਡੇ ਕੋਲ ਆ ਗਿਆ ਚੂਰੀ, ਜਿਹੜੀ ਮੇਨ ਬਾਈ ਉਹਨਾਂ ਦੀ ਸਪੈਸ਼ਲ ਆ। ਚਾਹ ਆ ਰਹੀ ਆ ਤੇ ਚੂਰੀ ਨੂੰ ਕਰਾਂਗੇ, ਮਿੱਠੇ ਨੂੰ ਕਰਾਂਗੇ ਬਾਅਦ ਟੇਸਟ, ਤੇ ਉਸ ਤੋਂ ਪਹਿਲਾਂ ਕਰਦੇ ਆ ਜੀ ਇਹਨਾਂ ਦਾ ਪੀਜ਼ਾ ਟੇਸਟ। ਇਹ ਜਿਹੜਾ ਪੀਜ਼ਾ ਇਹਨਾਂ ਦਾ ਇਹ ਹੈਗਾ ਆ ਬਲਾਸਟਰ ਜੋੜੀ ਸਪੈਸ਼ਲ ਪੀਜ਼ਾ ਬਣਾਇਆ ਇਹਨਾਂ ਨੇ, ਉਹ ਚੀਜ਼ ਆ। ਤੇ ਦੇਖਦੇ ਆ ਟੇਸਟ ਕਰਕੇ ਵੀ ਕਿਵੇਂ ਦਾ। ਹੂੰ ਹੂੰ ਨਵਾਂ ਰੈਸਟੋਰੈਂਟ, 6 ਦਿਨ ਹੋਏ ਰੈਸਟੋਰੈਂਟ ਓਪਨ ਹੋਏ ਨੂੰ, ਤੇ ਨਿੱਕੇ ਮੋਟੇ ਤਾਂ ਵੈਸੇ ਗਲਤੀਆਂ ਮਾਫ ਹੋ ਜਾਣੀਆਂ ਚਾਹੀਦੀਆਂ।
ਨਹੀਂ, ਗਲਤੀ ਤਾਂ ਕੋਈ ਨਹੀਂ ਹੈਗੀ ਪੀਜ਼ਾ 'ਚ।
ਨਹੀਂ, ਵੈਸੇ ਵੈਸੇ ਗੱਲ ਕਰਦੇ ਆ, ਜੇ ਹੋਵੇ ਵੀ ਤਾਂ ਹੈ ਨਾ, ਕਈ ਵੇਲੇ ਕੋਈ ਚੀਜ਼ ਮਸਾਲਾ ਘੱਟ ਰਹਿ ਗਿਆ ਜਾਂ ਕੁਛ ਹੋਰ ਚੀਜ਼ ਰਹਿ ਗਈ, ਬਟ ਜਿੱਦਾਂ ਦਾ ਪੀਜ਼ਾ ਹੈਗਾ ਨਾ ਬਹੁਤ ਵਧੀਆ, ਮੈਨੂੰ ਬਹੁਤ ਲੱਗਾ, ਲਾਈਟ ਜਿਹਾ ਪੀਜ਼ਾ।
ਹੂੰ ਹੂੰ। ਹਜੇ ਆਪਾਂ ਓਰੇਗੈਨੋ ਆਪਣਾ ਓਰੇਗੈਨੋ ਨਹੀਂ ਪਾਈ ਕੋਈ ਹੋਰ, ਆਪਾਂ ਚਿੱਲੀ ਫਲੇਕਸ ਨਹੀਂ ਪਾਏ।
ਹੂੰ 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 ਹੁਣ ਵਾਰੀ ਆ ਗਈ ਚੂਰੀ ਦੀ। ਇੱਕ ਲੱਡੂ ਫਤਿਹ ਦਾ ਆ, ਛੋਟਾ ਲੱਡੂ ਫਤਿਹ ਦਾ।
ਬਾਈ, ਕਿੱਦਾਂ ਟੇਸਟ ਆ ਰਿਹਾ ਜੀ?
ਭਾਜੀ ਬਹੁਤ ਵਧੀਆ, ਬਹੁਤ ਵਧੀਆ, ਤੁਹਾਡਾ ਪੀਜ਼ਾ ਬਹੁਤ ਅੱਛਾ।
ਓਕੇ ਜਮਾ।
ਹੁਣ ਵਾਰੀ ਆ ਗਈ ਤੁਹਾਡੀ ਚੂਰੀ ਦੀ। ਹੂੰ ਹੂੰ ਬਿਲਕੁਲ, ਚੂਰੀ ਇੰਨੀ ਵਧੀਆ ਨਾ ਵੀ ਪਹਿਲੀ ਗੱਲ ਤਾਂ ਸਾਨੂੰ ਚੂਰੀ ਪਸੰਦ ਬਹੁਤ ਆ। ਮੈਂ ਕਈ ਰੈਸਟੋਰੈਂਟਸ ਨੂੰ, ਕਈ ਜਿਹੜੇ road side food stall ਹੁੰਦੇ ਆ, ਉਹਨਾਂ ਨੂੰ ਮੈਂ ਦੱਸ ਦਿੰਦਾ ਭਾਈ ਚੂਰੀ ਸ਼ੁਰੂ ਕਰੋ। ਇੱਥੇ ਪਿਓਰ ਦੇਸੀ ਘਿਓ ਦੇ ਨਾਲ, ਪਿਓਰ ਸ਼ੱਕਰ ਦੇ ਨਾਲ ਅਤੇ ਪਿਓਰ ਰੋਟੀ ਜਿਹੜੀ ਆ ਤਾਜ਼ੀ ਰੋਟੀ ਬਣਾ ਕੇ ਉਹਦੀ ਇਹ ਚੂਰੀ ਬਣਾਉਂਦੇ ਨੇ, ਅਤੇ ਨਾਲ ਇਹਦੇ ਇਲਾਇਚੀ ਵਾਲੀ ਚਾਹ, ਅਤੇ ਕਿਆ ਕਮਾਲ ਹੈ। ਅਤੇ ਆਹ ਇੱਕ ਰੋਟੀ ਦੇ ਦੋ ਲੱਡੂ ਬਣ, ਚਾਰ ਲੱਡੂ ਬਣਦੇ ਨੇ, ਅਤੇ ਆਰਾਮ ਨਾਲ ਦੋ ਦੋ ਲੱਡੂ ਖਾ ਕੇ ਬੰਦਾ, ਦੋ ਬੰਦੇ ਆਰਾਮ ਨਾਲ ਰੱਜ ਕੇ ਖਾਂਦੇ ਆ। ਇਸ ਤੋਂ ਬੈਸਟ ਕੋਈ ਨਹੀਂ। ਸਾਡੇ ਹੋਰ ਔਡਰ ਤੇ ਉਹਦੇ ਉਹ ਜਦ ਤੱਕ ਉਹ ਆਉਂਦੇ ਤਦ ਤੱਕ ਫਿਰ ਅਸੀਂ ਇਹਨੂੰ ਫਿਨਿਸ਼ ਕਰੀਏ, ਤਦ ਤੱਕ ਅਸੀਂ ਮਿਲਦੇ ਹਾਂ।
ਹਾਂਜੀ,
ਅਲਟੀਮੇਟ, ਇਹ ਬਹੁਤ ਵਧੀਆ।
ਕਹਿਣਾ ਨਾ।
ਚੂਰੀ ਵਧੀਆ। ਵਾਹ, ਮਜ਼ਾ ਆ ਗਿਆ।
ਹਾਂਜੀ ਮੀਤ, ਕਿਵੇਂ ਲੱਗੀ?
ਵਧੀਆ ਆ।
ਟੇਸਟ ਲੱਗੀ ਨਾ?
ਕਿੱਥੋਂ ਬਣਦੀ ਆਹ?
ਇਹ ਰੋਟੀ ਦੇ ਨਾਲ ਰੋਟੀ ਹੁੰਦੀ ਹੈ ਕਣਕ ਦੀ, ਨਾਲ ਇਹਦੇ ਵਿੱਚ ਦੇਸੀ ਘਿਓ ਪਾਇਆ, ਨਾਲ ਸ਼ੱਕਰ ਪਾਈ ਆ। ਬੱਚਿਆਂ ਨੂੰ ਇਹ ਵੀ ਨਹੀਂ ਪਤਾ ਚੂਰੀ ਕਾਹਦੀ ਪਾਉਂਦੀ, ਇਸ ਕਰਕੇ ਦੱਸਿਆ ਅੱਜ ਕਿ ਆਹ ਫੂਡ ਵੀ ਬਣਦੇ ਨੇ ਆਪਣੇ ਪੰਜਾਬ ਦੇ ਪੁਰਾਣੇ ਫੂਡ ਨੇ ਇਹ।
ਅੱਛਾ, ਬੈਸਟ ਪਾਰਟ ਹੈ ਕਿ ਮਿੱਠਾ ਬਹੁਤ ਮਿਨੀਮਮ ਜਿਹਾ।
ਮਿਨੀਮਮ ਜਿਹਾ। ਅੱਛਾ, ਦੂਜੀ ਸ਼ੱਕਰ ਹੈ ਭਾਜੀ ਇਹਦੇ ਵਿੱਚ, ਪਿਓਰ ਸ਼ੱਕਰ ਜਿਹੜੀ ਆ,
ਬਹੁਤ ਟੇਸਟੀ ਹੈ।
ਅਲੱਗ ਅਲੱਗ ਹੀ ਫਲੇਵਰ ਹੈ ਨਾ, ਅਲੱਗ ਹੀ ਚੀਜ਼ ਆ।
ਬਹੁਤ ਵਧੀਆ ਚੀਜ਼ ਹੈ।
ਕਿਆ ਬਾਤ ਹੈ। ਚਲੋ ਆਹ ਤਾਂ ਗੱਲ ਵਧੀਆ ਲੱਗੀ ਵੀ ਰਜਤ ਭਾਈ ਨੂੰ ਇਹ ਦੋ ਚੀਜ਼ਾਂ, ਦੋਨੇ ਚੀਜ਼ਾਂ ਘੈਂਟ ਲੱਗੀਆਂ। ਇਹ ਤੇ ਫਤਿਹ ਨੂੰ, ਫਤਿਹ ਪੀਜ਼ਾ ਕਿਵੇਂ ਲੱਗਾ?
ਵਧੀਆ।
ਵਧੀਆ ਲੱਗਾ? ਕਿਆ ਬਾਤ ਹੈ, ਚਲੋ ਬਹੁਤ ਵਧੀਆ ਫਿਰ ਤਾਂ। ਚਲੋ ਹੁਣ ਜਦ ਤੱਕ ਸਾਡੀ ਚਾਹ ਆਉਂਦੀ ਆ ਤਦ ਤੱਕ ਬਾਕੀ ਆਰਡਰ ਵੀ ਆਪਾਂ ਫਿਨਿਸ਼ ਕਰਦੇ ਹਾਂ।
ਮਜ਼ਾ ਆਇਆ ਵੀ ਇਹਦਾ।
ਮਜ਼ਾ ਆ ਗਿਆ ਨਾ? ਅੱਛਾ, ਇੱਕ ਚੀਜ਼ ਹੋਰ ਦੱਸ ਦੇ, ਆਹ ਜਿਹੜੀਆਂ ਅੱਜ ਕੱਲ੍ਹ ਉਹ ਲੋਕ ਚਾਹ ਚੂਰੀ ਖੋਲ੍ਹ ਕੇ ਬੈਠੇ ਨੇ, ਆ ਕੋਈ ਚਾਏ ਵਾਲਾ ਚੂਰੀ ਖੋਲ੍ਹ ਕੇ ਬੈਠੇ, ਯਾਰ ਉਹ ਚੂਰੀਆਂ ਨਹੀਂ ਇੱਦਾਂ ਨਹੀਂ ਬਣਾਉਂਦਾ, ਪਤਾ ਨਹੀਂ ਕੀ ਚੂਰੀ ਬਣਾਉਂਦੇ ਆ ਉਹ, ਬਸ ਨਾਂ ਦੀ ਚੂਰੀ ਆ ਉਹ ਜਿਹੜੀ ਦੇਸੀ ਪਿਓਰ ਚੂਰੀ ਜਿਹੜੀ ਆ।
ਚੂਰੀ ਮਿਲਦੀ ਕਿੱਥੇ ਹੈ? ਆਹ ਮਿਲੀ ਹੈ ਚੂਰੀ ਸਹੀ ਜਗ੍ਹਾ।
ਸਹੀ ਗੱਲ ਆ ਭਾਜੀ, ਅੱਜ ਵਾਕਈ ਐਡੀ ਦੂਰ ਆਈ ਤੇ ਭਾਜੀ ਮੁੱਲ ਪੈ ਗਿਆ ਨਾ, ਤੇ ਦੁਬਾਰਾ ਜੇ ਇੱਧਰ ਆਏ ਤਾਂ ਇੱਧਰ ਆ ਸਕਦੇ ਆਪਾਂ ਇੱਥੇ, ਹੈ ਨਾ?
ਬਿਲਕੁਲ ਆ ਸਕਦੇ ਹਾਂ ਜੀ, ਵਧੀਆ ਬਹਿਣ ਨੂੰ।
ਚਲੋ ਬਹਿਣ ਨੂੰ ਅੱਛਾ ਆ, ਖਾਣਾ ਪੀਣਾ ਬਹੁਤ ਅੱਛਾ ਆ।
ਥੀਮ ਬਹੁਤ ਵਧੀਆ ਰੱਖੀ ਇਹਨਾਂ ਨੇ, ਡਾਰਕ ਥੀਮ ਰੱਖੀ ਹੈ ਤੇ ਪਲੱਸ ਆ ਦੇਖੋ, ਜੇ
ਹਾਂ, ਡਾਰਕ ਥੀਮ ਹੈ, ਤਾਂ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਤਾਂ ਡਾਰਕ ਥੀਮ ਹੈ ਇਹ। ਤੇ
ਤੁਸੀਂ ਟੇਬਲ ਤੇ ਲਾਈਟ ਚਾਹੁੰਦੇ ਆ, ਕਿੰਨੀ ਚਾਹੁੰਦੇ ਆ, ਤਿੰਨ।
ਹਾਂ, ਕਿਵੇਂ ਚਾਹੁੰਦੇ ਹੋ, ਕਿੰਨੀ ਕਰਦੇ ਹੋ, ਥੱਲੇ ਫੂਡ ਇੱਥੇ ਜਿੱਦਾਂ ਮਰਜ਼ੀ ਉਹਨੂੰ ਐਡਜਸਟਮੈਂਟ ਕਰ ਸਕਦੇ ਆ।
ਵਧੀਆ ਹੈ ਹਨਾ, ਨਾਈਸ।
ਇੱਧਰ ਸੀਟਿੰਗ ਬਹੁਤ ਸੋਹਣੀ ਬਣਾਈ ਇਹਨਾਂ ਨੇ, ਆਹ ਥੱਲੇ ਇੱਕ ਕਰਕੇ ਨਾ ਆਹ ਸੀਟਿੰਗ ਬੜੀ ਪਿਆਰੀ ਬਣਾਈ ਇਹਨਾਂ ਨੇ, ਆਹ ਦੇਖੋ। ਇੱਦਾਂ ਹੀ ਉਹ ਹਰੇਕ ਜਿਹੜਾ ਲਾਇਆ ਹੋਇਆ ਕੈਬਨ ਬਣਾਇਆ, ਉਹਦੇ ਵਿੱਚ ਇਸ ਤਰੀਕੇ ਨਾਲ ਹੀ ਬਣੀ ਹੋਈ ਆ। ਕਿਆ ਬਾਤ ਹੈ।